ਦੇਖੋ ਇਹ ਏਰੀਆ ਪੈਂਦਾ ਹੈ ਸਲੀਮਪੁਰ ਬਸਮਾਨਾ ਤੇ ਸਾਨੂੰ ਸਰੇ तकरीबन 4 ਕੋਈ ਫੋਨ ਆਇਆ 4 ਸਵਾ ਚਾਰੇ ਫੋਨ ਆਂਦਾ ਹੈ ਕਿ ਇੱਥੇ ਅੱਗ ਲੱਗੀ ਹੈ ਅਸੀਂ ਇੱਥੇ ਆਏ ਆ ਤੇ ਦੇਖਿਆ ਇੱਥੇ ਕਾਫੀ ਜ਼ਿਆਦਾ ਕਾਫੀ ਜ਼ਿਆਦਾ ਅੱਗ ਲੱਗੀ ਸੀ ਮਤਲਬ ਇਹ ਕਾਫੀ ਫੈਕਟਰੀ ਆਸ਼ਰਾਬੜ ਪੈਂਦੀ ਹੈ ਪਤਾ ਲੱਗਾ ਹੈ ਆਸ਼ਰਾਬੜ ਦੇ ਨਾਲ ਕਾਫੀ ਅੱਗ ਲੱਗੀ ਹੈ ਤੇ ਸਾਡੀ ਵੀ ਇੱਥੇ ਫੈਕਟਰੀ ਹੈ ਉਹਦੇ ਬੈਕ ਸਾਈਡ ਤੇ ਕੁਝ ਨੁਕਸਾਨ ਹੋਇਆ ਹੈ ਹੋਰ ਇੱਕ ਦੋ ਫੈਕਟਰੀਆਂ ਨੂੰ ਨੁਕਸਾਨ ਹੋਇਆ ਹੈ ਕੀ ਬੰਦ ਰਹੀ ਫੈਕਟਰੀ ਸਾਰੇ ਇੱਥੇ ਟਾਇਰ ਬੰਦੇ ਆ ਵੱਡੇ ਜਿਵੇਂ 8 ਵੀਲਰਸ ਵਾਲੇ 6 ਲੂ ਵੀਲਰਸ ਵਾਲੇ ਟਾਇਰ ਬੰਦੇ ਇੱਥੇ ਕਿੰਨੀਆਂ ਗੱਡੀਆਂ ਲੱਗੀਆਂ ਦੇਖੋ ਪਹਿਲਾ ਜਦੋਂ ਆਪਾਂ ਆਏ ਸੀ ਅਸੀਂ ਕਾਫੀ ਫੋਨ ਕੀਤੇ ਬਟ ਉਹ ਘੰਟਾ ਦਾ 1.5 ਘੰਟਾ ਇੱਕ ਗੱਡੀ ਆਈ ਨਹੀਂ ਬਾਅਦੋਂ ਅਸੀਂ ਕਾਫੀ ਇਹਨਾਂ ਨੂੰ ਫੋਨ ਕੀਤਾ ਡੀਸੀ ਸਾਹਿਬ ਨੂੰ ਮੈਸੇਜ ਜਾਇਆ ਫਿਰ ਆ ਕੇ ਇਹਨਾਂ ਨੇ ਇੱਥੇ ਗੱਡੀਆਂ ਲਵਾਈਆਂ ਤਿੰਨ ਚਾਰ ਲੱਗੀਆਂ ਹੁਣ ਹੁਣ ਤਾਂ ਦੇਖ ਰਿਹਾ ਹੁਣ ਥੋੜੀ ਸ਼ਾਂਤ ਹੋ ਰਹੀ ਅੱਗ ਕੋਈ ਜਾਨੀ ਨੁਕਸਾਨ ਤਾਂ ਨਹੀਂ ਨਹੀਂ ਕੈਜੁਐਲਟੀ ਤਾਂ ਨਹੀਂ ਹੈ ਹੁਣ ਤੱਕ ਦੇਖਿਆ ਕੋਈ ਕੈਜੁਐਲਟੀ ਨਹੀਂ ਹੈ ਬਟ ਇਹਨਾਂ ਦਾ ਪਰਸਨਲੀ ਤੌਰ ਤੇ ਕਾਫੀ ਨੁਕਸਾਨ ਹੋਇਆ ਹੈ ਵਾ ਦੇ ਫੈਕਟਰੀ ਦੇ ਚਾਹਦੇ ਸਾਡੇ ਕੁਝ ਨੁਕਸਾਨ ਹੋਇਆ ਕੰਨ ਤੱਕ ਆਈਆਂ ਸੀ ਆ ਗਈ ਸੀ ਬਟ ਫਿਲਹਾਲ ਕਾਬੂ ਆ ਗਿਆ ਸਰ ਅੱਗ ਜਿਹੜੀ ਲੱਗੀ ਹੈ ਕਿੰਨੇ ਵਜੇ ਕਿੱਥੇ ਲੱਗੀ ਹੈ ਤੇ ਕੀ ਨੁਕਸਾਨ ਤੇ 4:25 ਦੇ ਤੁਹਾਨੂੰ ਕਾਲ ਆਈ ਹੈ ਤੇ ਅਸੀਂ ਉਹਨਾਂ ਕਿਹਾ ਵੀ ਗਦਾਈਪੁਰ ਰਬੜ ਦੀ ਫੈਕਟਰੀ ਹੈ ਟਾਇਰਾਂ ਦੀ ਫੈਕਟਰੀ ਉੱਤੇ ਅੱਗ ਲੱਗੀ ਹੈ ਉਹ ਹੀ ਮੋਕਲੇ ਗੱਡੀਆਂ ਭੇਜਤੀਆਂ ਸਾਰੀਆਂ ਕਿੰਨੀਆਂ ਗੱਡੀਆਂ ਲੱਗੀਆਂ ਗੱਡੀਆਂ ਤੇ ਪਰ ਪਰ ਕਿੱਜ ਆ ਰਹੀਆਂ ਗੱਡੀਆਂ ਤੇ ਸਾਰੇ ਸਟੇਸ਼ਨ ਖਾ ਆਪਣੇ ਆ ਗਏ ਸੀ ਪੰਜ ਦੇ ਪੰਜ ਸਟੇਸ਼ਨ ਇੱਥੇ ਲੱਗੇ ਹੋਏ ਸੀ ਤੇ ਕਿੰਨੇ ਕੁ ਫਿੱਕੇ ਚੱਗ ਲੱਗੀ ਐ ਕਿਹ ਜਿਹਾ ਇਸ ਤੋਂ ਬਾਅਦ ਇੱਕੋ ਹੀ ਐ ਕੁਝ ਲੱਗੀ ਪਈ ਅੱਗ ਸਾਰੀ ਹਾਂਜੀ ਤੇ ਕਿੰਨਾ ਕੁ ਨੁਕਸਾਨ ਹੋਇਆ ਬਤਾਓ ਨੁਕਸਾਨ ਤਾਂ ਬੜੇ ਸਾਨੂੰ ਸਰਸਮਾਨ ਅੰਦਰ ਸੜ ਗਏ ਤੈ ਟੂਰਸੀ ਦੇ ਅੰਦਰ ਜਿਹੜੇ ਜਾਨੀ ਨੁਕਸਾਨ ਕੋਈ ਮੌਜੂਦਤਾ ਨਹੀਂ ਸੀ ਜਾਨੀ ਨੁਕਸਾਨ ਤਾਂ ਨਹੀਂ ਕੁਝ ਹਜੇ ਤੱਕ ਕੋਈ ਗੱਲ ਪਤਾ ਤੇ ਕਿੰਨਾ ਕੁ ਸਮਾਂ ਲੱਗਾ ਕੁ ਕਮ ਅੱਗ ਨੂੰ ਹੀ ਸਵਾ ਚਾਰ 25 ਦੇ ਕਾਲ ਆ ਜੇ 43 ਤੇ ਆਪਾਂ ਨਿਕਲੇ 1 ਮਿੰਟ ਦਾ ਟਰਨ ਆਊਟ ਹੁੰਦਾ ਸਾਡਾ ਨਿਕਲੇ ਉਹਦੇ ਅੱਗੇ ਲੱਗੇ ਪਿਆ ਤੁਹਾਡੇ ਸਾਹਮਣੇ ਤੁਸੀਂ ਵੇਖੀਦੇ ਹੋ ਦੇ ਕੋ ਐਰੀਆ ਪੈਂਦਾ ਸਲੀਮਪੁਰ ਬਸਮਾਨਾ ਤੇ ਸਾਨੂੰ ਸਰੇ तकरीबन 4 ਕੋਈ ਫੋਨ ਆਇਆ 4 ਸਵਾ ਚਾਰੇ ਫੋਨ ਆਂਦਾ ਹੈ ਕਿ ਇੱਥੇ ਅੱਗ ਲੱਗੀ ਹੈ ਅਸੀਂ ਇੱਥੇ ਆਏ ਆ ਤੇ ਦੇਖਿਆ ਇੱਥੇ ਕਾਫੀ ਜ਼ਿਆਦਾ ਕਾਫੀ ਜ਼ਿਆਦਾ ਅੱਗ ਲੱਗੀ ਸੀ ਮਤਲਬ ਇਹ ਕਾਫੀ ਫੈਕਟਰੀ ਆਸ਼ਰਾਬੜ ਪੈਂਦੀ ਹੈ ਪਤਾ ਲੱਗਾ ਹੈ ਆਸ਼ਰਾਬੜ ਦੇ ਨਾਲ ਕਾਫੀ ਅੱਗ ਲੱਗੀ ਹੈ ਤੇ ਸਾਡੀ ਵੀ ਇੱਥੇ ਫੈਕਟਰੀ ਹੈ ਉਹਦੇ ਬੈਕ ਸਾਈਡ ਤੇ ਕੁਝ ਨੁਕਸਾਨ ਹੋਇਆ ਹੈ ਹੋਰ ਇੱਕ ਦੋ ਫੈਕਟਰੀਆਂ ਨੂੰ ਨੁਕਸਾਨ ਹੋਇਆ ਹੈ ਕੀ ਬੰਦ ਰਹੀ ਫੈਕਟਰੀ ਸਾਰੇ ਇੱਥੇ ਟਾਇਰ ਬੰਦੇ ਆ ਵੱਡੇ ਜਿਵੇਂ 8 ਵੀਲਰਸ ਵਾਲੇ 16 ਵੀਲਰਸ ਵਾਲੇ ਟਾਇਰ ਬੰਦੇ ਇੱਥੇ ਹੁਣ ਤੱਕ ਕਿੰਨੀਆਂ ਗੱਡੀਆਂ ਲੱਗੀਆਂ ਦੇਖੋ ਪਹਿਲਾ ਜਦੋਂ ਆਪਾਂ ਆਏ ਸੀ ਅਸੀਂ ਕਾਫੀ ਫੋਨ ਕੀਤੇ ਬਟ ਉਹ ਘੰਟਾ ਦਾ 1.5 ਘੰਟਾ ਇੱਕ ਗੱਡੀ ਆਈ ਹੋਈ ਬਾਅਦੋਂ ਅਸੀਂ ਕਾਫੀ ਇਹਨਾਂ ਨੂੰ ਫੋਨ ਕੀਤਾ ਡੀਸੀ ਸਾਹਿਬ ਨੂੰ ਮੈਸੇਜ ਚਾਇਆ ਫਿਰ ਆ ਕੇ ਇਹਨਾਂ ਨੇ ਇੱਥੇ ਗੱਡੀਆਂ ਲਵਾਈਆਂ ਤਿੰਨ ਚਾਰ ਲੱਗੀਆਂ ਹੀ ਹੁਣ ਹੁਣ ਤਾਂ ਦੇਖ ਰਿਹਾ ਹੁਣ ਥੋੜੀ ਸ਼ਾਂਤ ਹੋ ਰਹੀ ਅੱਗ ਨਹੀਂ ਕੇਜੁਐਲਟੀ ਤਾਂ ਨਹੀਂ ਹੈ ਹਜੇ ਤੱਕ ਦੇਖਿਆ ਕੋਈ ਕੇਜੁਐਲਟੀ ਨਹੀਂ ਹੈ ਬਟ ਇਹਨਾਂ ਦਾ ਪਰਸਨਲੀ ਤੌਰ ਤੇ ਕਾਫੀ ਨੁਕਸਾਨ ਹੋਇਆ ਹੈ ਵਾ ਡਿਫੈਕਟਰੀ ਦੇ ਬਚਾਉ ਦੇ ਸਾਡੇ ਕੁਝ ਨੁਕਸਾਨ ਹੋਇਆ ਕੰਨ ਤੱਕ ਆਈਆਂ ਸੀ ਆ ਗਈ ਸੀ ਬਟ ਫਿਲਹਾਲ ਕਾਬੂ ਆ ਗਿਆ